ਸਤਿ ਸ਼੍ਰੀ ਅਕਾਲ ਦੋਸਤੋ। ਜਦੋਂ ਦੇ ਏਅਰ ਇੰਡੀਆ ਦੇ ਜਹਾਜ਼ ਨੂੰ ਅੱਗ ਲੱਗੀ ਦੇਖੀ ਨਾ, ਜਿਹੜਾ ਅਹਿਮਦਾਬਾਦ ਤੋਂ ਉੱਡਿਆ ਸੀ, ਅਤੇ ਬਸ ਕੁਝ ਸਕਿੰਟਾਂ ਵਿੱਚ ਹੀ ਭਾਣਾ ਵਰਤ ਗਿਆ। ਇੰਨੀ ਦਹਿਸ਼ਤ ਪੈ ਗਈ ਹੋਈ ਹੈ, ਹਰ ਬੰਦਾ ਟਰੈਵਲ ਕਰਨ ਤੋਂ ਡਰ ਗਿਆ ਹੈ। ਉਹਦੇ ਦਿਮਾਗ 'ਚ ਡਰ ਬੈਠ ਗਿਆ ਵੀ ਪਤਾ ਨਹੀਂ ਜਿੱਥੇ ਆਪਾਂ ਚੱਲੇ ਹਾਂ ਉਸ ਮੰਜ਼ਿਲ 'ਤੇ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ। ਉਹ ਜਦੋਂ ਫੈਮਲੀਆਂ ਦੇ ਸੀਨ ਬਾਰ ਬਾਰ ਵੇਖੇ ਜਾਂਦੇ ਨਾ ਮੋਬਾਈਲ ਦੇ ਉੱਤੇ, ਤਾਂ ਰੂਹ ਕੰਬ ਜਾਂਦੀ ਹੈ ਵੀ ਇਹੋ ਜਿਹੀ ਵਾਰਦਾਤ ਕਿਵੇਂ ਹੋ ਗਈ ਹੈ। ਘਰੋਂ ਵਿਚਾਰੇ ਹਰ ਕੋਈ ਬੜੇ ਖੁਸ਼ੀ ਨਾਲ ਚੱਲੇ ਸੀ, ਕੋਈ ਸੈੱਟ ਹੋਣ ਚੱਲਿਆ ਸੀ, ਕੋਈ ਆਪਣੀ ਫੈਮਿਲੀ ਲੈਣ ਚੱਲਿਆ ਸੀ, ਕੋਈ ਵਿਆਹ ਦੇਖਣ ਚੱਲਿਆ ਸੀ, ਕੋਈ ਵਿਆਹ ਵੇਖ ਕੇ ਆ ਰਿਹਾ ਸੀ। ਯਾਨੀ ਕਿ ਦੁੱਖ ਸੁੱਖ ਤਾਂ ਚੱਲਦੇ ਰਹਿੰਦੇ ਵੇ ਅਤੇ ਰਿਸ਼ਤੇਦਾਰਾਂ ਨੂੰ ਜਾਣਾ ਵੀ ਪੈਂਦਾ ਦੁੱਖ ਸੁੱਖ ਵਿੱਚ। ਹਰ ਕੋਈ ਬੰਦਾ ਆਪਣੇ ਕੋਈ ਨਾ ਕੋਈ ਮਕਸਦ ਕਰਕੇ ਇੰਡੀਆ ਗਿਆ ਸੀ। ਉਹਨਾਂ ਨੂੰ ਨਹੀਂ ਸੀ ਪਤਾ ਵੀ ਮੁੜ ਕੇ ਜਦੋਂ ਅਸੀਂ ਵਾਪਸ ਇੱਥੇ ਆਉਣਾ ਜਾਂ ਜਿਹੜੇ ਨਵੇਂ ਇੰਡੀਆ ਤੋਂ ਲੋਕ ਆ ਰਹੇ ਸੀ, ਕੁਝ ਵਿਆਹ ਕਰਾ ਕੇ ਆ ਰਹੇ ਸੀ, ਕੁਝ ਰਿਸ਼ਤੇਦਾਰਾਂ ਨੂੰ ਮਿਲਣ ਆ ਰਹੇ ਸੀ, ਕੋਈ ਹੋਰ ਸਟੂਡੈਂਟ ਆ ਰਹੇ ਸੀ। ਯਾਨੀ ਕਿ ਹਰ ਇੱਕ ਦੇ ਆਉਣ ਦਾ ਇੰਗਲੈਂਡ 'ਚ ਕੋਈ ਨਾ ਕੋਈ ਕਾਰਨ ਸੀ। ਕੋਈ ਘੁੰਮਣ ਫਿਰਨ ਆ ਰਹੇ ਸੀ, ਚਲੋ ਜੀ ਮਹੀਨਾ ਦੋ ਚਾਰ ਮਹੀਨੇ ਰਹਿ ਕੇ ਉੱਥੋਂ ਵਾਪਸ ਆ ਜਾਵਾਂਗੇ। ਕੋਈ ਫੈਮਿਲੀ ਆ ਰਹੀ ਸੀ, ਬੱਚਿਆਂ ਸਮੇਤ ਆ ਰਹੇ ਸੀ, ਬੱਚਿਆਂ ਨੂੰ ਬੜੀ ਖੁਸ਼ੀ ਸੀ, ਚਲੋ ਜੀ ਜਾ ਕੇ ਇੰਗਲੈਂਡ ਦੇਖਾਂਗੇ। ਜਿਨ੍ਹਾਂ ਨੇ ਖਾਸ ਕਰਕੇ ਫਸਟ ਟਾਈਮ ਆਉਣਾ ਹੁੰਦਾ ਉਹਨਾਂ ਨੂੰ ਤਾਂ ਵੈਸੇ ਬੜੀ ਖੁਸ਼ੀ ਹੁੰਦੀ ਵੀ ਚੱਲ ਪਲੇਨ 'ਚ ਬੈਠ ਕੇ ਵਧੀਆ ਕੰਟਰੀ ਜਾ ਰਹੇ ਹਾਂ। ਲੇਕਿਨ ਪਤਾ ਨਹੀਂ ਸੀ ਵੀ ਇਹ ਜਿਹੜੀ ਟਰੈਵਲ ਹੈਗੀ ਹੈ, ਲਾਈਫ ਹੈਗੀ, ਪਤਾ ਨਹੀਂ ਤੀਹ ਚਾਲੀ ਪੰਜਾਹ ਸਕਿੰਟਾਂ ਦੀ ਹੈਗੀ ਹੈ। ਉਸ ਤੋਂ ਬਾਅਦ ਪਤਾ ਨਹੀਂ ਕੀ ਭਾਣਾ ਵਰਤਣਾ, ਕਿਸੇ ਨੂੰ ਕੁਛ ਪਤਾ ਨਹੀਂ ਸੀ। ਉਸੇ ਏਅਰਪੋਰਟ ਤੋਂ ਹੋਰ ਲੋਕ ਵੀ ਜਾ ਰਹੇ ਹੁੰਦੇ ਵੇ, ਦੂਸਰੀਆਂ ਫਲਾਈਟਾਂ ਵਿੱਚ ਵੀ ਏਅਰ ਹੋਸਟਸਾਂ ਵੀ ਜਾ ਰਹੀਆਂ ਹੁੰਦੀਆਂ, ਪਾਇਲਟ ਵੀ ਜਾ ਰਹੇ ਹੁੰਦੇ ਵੇ, ਸਟਾਫ ਮੈਂਬਰ ਵੀ ਜਾ ਰਹੇ ਹੁੰਦੇ ਵੇ। ਕਿਸੇ ਨੂੰ ਕੁਛ ਨਹੀਂ ਪਤਾ ਵੀ ਅੱਗੇ ਕੀ ਹੋਣਾ। ਹਰ ਇੱਕ ਦੇ ਦਿਮਾਗ 'ਚ ਡਰ ਬੈਠ ਜਾਂਦਾ ਹੈ ਬਈ ਪਲੇਨ 'ਚ ਵੀ ਸੇਫ ਨਹੀਂ ਹੈਗਾ। ਹੁਣ ਬਾਹਰ ਵੀ ਜਿਹੜੇ ਲੋਕ ਰਹਿੰਦੇ ਵੇ, ਉਹਨਾਂ ਦੇ ਦਿਮਾਗ 'ਚ ਵੀ ਦਹਿਸ਼ਤ ਪਈ ਹੋਈ ਹੈ। ਬੜੇ ਲੋਕ ਡਰ ਗਏ ਹੋਏ ਵੇ। ਉਹ ਤਾਂ ਇਹੋ ਹੀ ਸੋਚਦੇ ਵੇ ਵੀ ਇਹਦੇ ਨਾਲੋਂ ਟ੍ਰੇਨ 'ਤੇ ਜਾਣਾ ਚੰਗਾ ਹੈ, ਬੱਸ 'ਤੇ ਜਾਣਾ ਚੰਗਾ ਹੈ, ਜਿੱਥੇ ਤੱਕ ਬੱਸ ਟ੍ਰੇਨ ਜਾ ਰਹੀ ਹੁੰਦੀ ਹੈ। ਖੈਰ ਇੰਡੀਆ ਤਾਂ ਬਹੁਤ ਦੂਰ ਹੈ, ਬੰਦਾ ਨਹੀਂ ਜਾ ਸਕਦਾ ਹੈਗਾ। ਫਿਰ ਵੀ ਲੋਕਾਂ ਨੂੰ ਨਾ ਇਹ ਜਿਹੜਾ ਡਰ ਬੈਠ ਗਿਆ ਨਾ, ਇਹ ਕਦੇ ਨਹੀਂ ਜਾਣਾ। ਅਤੇ ਜਿਹੜੀ ਲੋਕਾਂ ਨਾਲ ਬੀਤੀ ਹੈ, ਜਿਨ੍ਹਾਂ ਦੇ ਵਿਚਾਰੇ ਮੈਂਬਰ ਚਲੇ ਗਏ ਘਰ ਦੇ, ਕੁਝ ਜਿਹੜੇ ਪਿੱਛੇ ਰਹਿ ਗਏ ਵੇ, ਉਹਨਾਂ ਨੂੰ ਤਾਂ ਇਹ ਜਿਹੜਾ ਭਾਣਾ ਕਦੇ ਨਹੀਂ ਭੁੱਲਣਾ। ਅੱਖਾਂ ਸਾਹਮਣੇ ਬਾਰ ਬਾਰ ਕੋਈ ਸੀਨ ਆਉਣੇ ਵੇ ਵੀ ਜਾਂਦੀ ਵਾਰੀ ਬਹੁਤੀ ਚੰਗੀ ਤਰ੍ਹਾਂ ਪਲੇਨ 'ਚ ਬੈਠ ਕੇ ਗੱਲ ਵੀ ਨਹੀਂ ਕਰ ਸਕੇ। ਤੀਹਾਂ ਪੈਂਤੀ ਚਾਲੀ ਸਕਿੰਟਾਂ 'ਚ ਸਾਰੀ ਗੇਮ ਖਤਮ ਹੋ ਗਈ। ਦੇਖ ਲਓ ਕੁਦਰਤ ਦੇ ਰੰਗ, ਸਭ ਕੁਛ ਰਹਿ ਗਿਆ ਇੱਥੇ, ਪੈਸੇ ਰਹਿ ਗਏ ਵੇ, ਪ੍ਰੋਪਰਟੀ ਰਹਿ ਗਈ ਹੈ। ਪਾਸਪੋਰਟ ਲੈ ਲਓ, ਕਿਸੇ ਨੂੰ ਬ੍ਰਿਟਿਸ਼ ਪਾਸਪੋਰਟ ਹੈ, ਕਿਸੇ ਕੋਲ ਅਮਰੀਕਨ ਪਾਸਪੋਰਟ ਹੈ, ਕਿਸੇ ਕੋਲ ਇੰਡੀਅਨ ਪਾਸਪੋਰਟ ਹੈ, ਉਹਦੀ ਕੋਈ ਵੈਲਿਊ ਨਹੀਂ ਪਈ, ਕੋਈ ਕਾਗਜ਼ ਪੱਤਰ ਨਹੀਂ, ਉਹ ਸੜ ਕੇ ਸੁਆਹ ਹੋ ਗਿਆ, ਸਭ ਕੁਛ ਸੜ ਕੇ ਸੁਆਹ ਗਿਆ। ਘਰ ਦੇ ਮੈਂਬਰ ਵੀ ਚਲੇ ਗਏ ਵੇ ਅਤੇ ਪਿੱਛੇ ਦੁੱਖ ਤਕਲੀਫਾਂ ਛੱਡ ਗਏ ਵੇ। ਲੇਕਿਨ ਦੋਸਤੋ, ਕੁਦਰਤ ਅੱਗੇ ਜ਼ੋਰ ਨਹੀਂ ਚੱਲਦਾ, ਕੋਈ ਨਾ ਕੋਈ ਕਾਰਨ ਬਣਨਾ ਹੀ ਹੁੰਦਾ। ਜਦੋਂ ਵੀ ਕਿਤੇ ਮੌਤ ਆਉਂਦੀ, ਉਹਦਾ ਕੋਈ ਕਾਰਨ ਬਣਦਾ ਹੈਗਾ। ਲੇਕਿਨ ਇਹ ਇਹੋ ਜਿਹਾ ਕੁਲਹਿਣਾ ਕਾਰਨ ਹੈਗਾ ਸੀ ਜਿਹੜਾ ਬੜੀ ਭੈੜੀ ਨਾ ਨਿਊਜ਼ ਦੇ ਗਿਆ, ਲੋਕਾਂ ਦੇ ਦਿਮਾਗ 'ਚ ਡਰ ਬਿਠਾ ਗਿਆ। ਹੁਣ ਜਿਹੜੇ ਏਅਰਪੋਰਟ 'ਤੇ ਬੰਦੇ ਵਿਚਾਰੇ ਬੈਠੇ ਵੀ ਕਿੰਨੇ ਸਹਿਮੇ ਹੋਣਗੇ, ਇਹ ਰੁਸਤਾਂ 'ਤੇ ਘਰ ਦੇ ਪਾਇਲਟ ਜਿਹੜੇ ਵਿਚਾਰੇ ਰੋਜ਼ ਟਰੈਵਲ ਕਰਦੇ। ਕੁਦਰਤ ਅੱਗੇ ਦੋਸਤੋ ਕੋਈ ਹੋਰ ਨਹੀਂ, ਰੱਬ ਭਲੀ ਕਰੇ ਸਭ ਦੀ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ।